3 ਸਾਲ ਹੋ ਗਏ ਕੁਝ ਕੀਤਾ ਨਹੀਂ ਕੋਈ ਸੁਪਰੀਮ ਕੋਰਟ ਕਹ ਰਿਹਾ ਕਿ ਆ ਤਾਂ ਕਾਨੂੰਨੀ ਧਜੀਆਂ ਹੈ ਤੇ ਮੈਂ ਅਪੀਲ ਕਰਦਾ ਹਾਂ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਟੈਂਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਟੈਂਸ ਕਨਵਰਟ ਕੀਤਾ ਜਾਵੇ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਮੇਰੇ ਆਪਣੇ ਹੋਮ ਮਿਨਿਸਟਰ ਉਹਨਾਂ ਨੂੰ ਵੀ ਇਹਨਾਂ ਮੁੱਖੀ ਆ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਉਹਨਾਂ ਨੂੰ ਤੁਹਾਨੂੰ ਛੱਡਣਾ ਚਾਹੀਦਾ ਹੈ ਦੇਖੋ ਮੈਂ ਪ੍ਰੈਜ਼ੀਡੈਂਟ ਅਕਾਲੀ ਦਲ ਵੀ ਐਜੀਪੀਸੀ ਪ੍ਰਧਾਨ ਸਾਹਿਬ ਨੇ ਸਾਰੇ ਪੰਜਾਬੀ ਸਮੂਹ ਸਿੱਖ ਕੌਮ ਦੀ ਭਾਵਨਾ ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਆਪਣੇ ਹੋਮ ਮਿਨਿਸਟਰ ਉਹਨਾਂ ਨੂੰ ਵੀ ਇਹਨਾਂ ਮੁੱਖੀ ਆ ਲੋਕਾਂ ਦੀ ਭਾਵਨਾ ਹੈ ਕੀ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਮੈਨੂੰ ਤੁਹਾਨੂੰ ਛੱਡਨਾ ਚਾਹੀਦਾ ਹੈ ਰਾਜ ਉਹਨਾਂ ਸਾਹਿਬ ਨੂੰ ਤੁਸੀਂ ਡੈਥ ਸੈਂਟੈਂਸ ਦਿੱਤਾ ਹੈ 30 ਸਾਲ ਹੋ ਗਏ ਕੁਝ ਕੀਤਾ ਨਹੀਂ ਕੋਈ ਸੁਪਰੀਮ ਕੋਰਟ ਕਹ ਰਿਹਾ ਕਿ ਇਹ ਤਾਂ ਕਾਨੂੰਨੀ ਧੱਗੀਆਂ ਹੈ ਸੋ ਮੈਂ ਅਪੀਲ ਕਰਦਾ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਟੈਂਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਡੈਂਸ ਕਨਵਰਟ ਕੀਤਾ ਜਾਵੇ ਇੱਕ ਰੋਸ਼ਨ ਪੰਜਾਬ ਦੇ ਨਾਂ ਤੇ ਅੱਜ ਕੱਲ੍ਹ ਪੰਜਾਬ ਸਰਕਾਰ ਨੂੰ ਟ੍ਰਾਂਸਫਾਰਮਰ ਦੇ ਉੱਤੇ ਘੱਟ ਕੀਤੀ ਜਾ ਰਹੀ ਵਿਧਾਇਕਾ ਵੱਲੋਂ ਮੰਤਰੀਆਂ ਨੂੰ ਮੈਂ ਇਹਨਾਂ ਦੇ ਹੈਰਾਨ ਹੈ ਰੋਸ਼ਨ ਪੰਜਾਬ ਕਿਹੜੇ 24 ਘੰਟੇ ਬਿਜਲੀ ਉਹ ਤਾਂ 10 ਸਾਲ ਪਹਿਲੇ ਅਸੀਂ ਕਰਤਾ ਸੀ ਨਾਲੇ ਇੱਕ ਹੋਰ ਗੱਲ ਦੱਸੋ ਕਿਹੜੇ 24 ਘੰਟੇ ਬਿਜਲੀ ਦੇ ਰਿਹਾ ਮੈਨੂੰ ਪਿਛਲੇ 10 ਸਾਲਾਂ ਚ ਇੱਕ ਵੀ ਨਵਾਂ ਥਰਮਲ ਪਲਾਂਟ ਸੋਲਰ ਪਲਾਂਟ ਕੋਈ ਲੱਗਿਆ ਦਿਖਾ ਦਿਓ ਸਾਰੇ ਹੀ ਅਸੀਂ ਲਾਏ ਸੀ ਉਹਦਾ ਸੁੱਖ ਭੋਗ ਰਹੇ ਆ ਜੇ ਅਸੀਂ ਨਾਲ ਲਾਉਂਦੇ ਅੱਜ ਕਿੰਨਾ ਬੁਰਾ ਹਾਲ ਹੋਣਾ ਸੀ ਅਸੀਂ ਇੰਨਾ ਸਰਪਲਸ ਲਾਇਆ ਸੀ ਉਦੋਂ ਘੱਟ ਤੋਂ ਘੱਟ 30 40% ਐਕਸਟਰਾ ਸੀ ਜਿਹਦੇ ਕਰਕੇ 10 ਸਾਲ ਡਿਮਾਂਡ ਵਧ ਗਈ ਫਿਰ ਵੀ ਆਪਣੇ ਕੋਲੇ ਬਿਜਲੀ ਹੈ ਸਾਡਾ ਧੰਨਵਾਦ ਕਰਨਾ ਚਾਹੀਦਾ ਕਾਲੀ ਦਲ ਦਾ ਸਾਡਾ ਰੀਹੈਬਿਟੇਸ਼ਨ ਵੀ ਲਗਾਤਾਰ ਤੁਸੀਂ ਵੀ ਤੁਹਾਡੀ ਟੀਮ ਵੀ ਕੰਮ ਕਰ ਰਹੀ ਕੀ ਲੱਗਦਾ ਹੁਣ ਕਿੰਨਾ ਹਲੇ ਕੰਮ ਕਾਇਆ ਹੈ ਹਲੇ ਵੀ ਕਾਫੀ ਕੰਮ ਕਾਇਆ ਹੈ ਪਾਣੀ ਥੱਲੇ ਚਲੇ ਗਿਆ ਪਰ ਉੱਤੇ ਸੇਲਡ ਲਾ ਗਈ ਹੈ ਤੇ ਸੇਲਟ ਦਾ ਅਸੀਂ ਸਾਰੀ ਹਲਕੇ ਦੇ ਅਸੀਂ ਡਿਲੀਾਈ ਹੈ ਕਿ ਕਿੱਥੇ ਦੇ ਟਰੈਕਟਰਾਂ ਦੀ ਲੋੜ ਹੈ ਅਸੀਂ ਅੱਜ ਟਰੈਕਟਰ ਭੇਜ ਰਹੇ ਹਾਂ ਤੇ ਨਾ ਬਾਕੀ ਬੀਜ ਦਾ ਇੰਜ਼ਾਮ ਵੀ ਕਰ ਲਿਆ ਅਸੀਂ ਗਰੀਬਾਂ ਨੂੰ ਅਸੀਂ ਜਿਹੜਾ ਹੈਗਾ ਅੱਤਕ ਕੰਕਰੇ ਨੇ ਫੈਸਲਾ ਕੀਤਾ ਸੋ ਉਹਦਾ ਵੀ ਸਾਡਾ ਮੋਰਲ ਕਲੈਕਸ਼ਨ ਹੋ ਗਈ ਹੈ ਜਿਹੜਾ ਸੀ ਜਲਦੀ ਸਾਡੀ ਅਜੇ ਨਾ ਕਡੂਰ ਸਾਹਿਬ ਹਲਕੇ ਦੇ ਜਿਹੜੇ ਐਮ ਐਲ ਏ ਆ ਉਹਨਾਂ ਨੂੰ ਹਲੇ ਤੱਕ ਪੰਜਾਬ ਸਰਕਾਰ ਵੱਲੋਂ ਸਰਪੈਂਸ਼ਨ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਸਜ਼ਾ ਹੋਈ ਹੈ ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਕਿ ਬਹੁਤ ਵੱਡੀ ਗੱਲ ਹੈ ਕਿ ਖਡੂਰ ਸਾਹਿਬ ਹਲਕਾ ਪੰਚਰ ਕਰਦਾ ਹੈ ਤੇ ਪੰਜਾਬ ਦਰਦੇ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜਬਤ ਹੋਣੀ ਹੈ ਜੀ ਉਹ ਜ਼ਮਾਨਤਾਂ ਜਬਤ ਟੁੱਟਰਦੇ ਜੀ ਜੀ ਥੈਂਕ ਯੂ ਥੈਂਕ ਯੂ 30 ਸਾਲ ਹੋ ਗਏ ਕੁਝ ਕੀਤਾ ਨਹੀਂ ਕੋਈ ਸੁਪਰੀਮ ਕੋਰਟ ਕਹ ਰਿਹਾ ਕੀ ਆ ਤਾਂ ਕਾਨੂੰਨੀ ਧੱਗੀਆਂ ਜੋ ਮੈਂ ਅਪੀਲ ਕਰਦਾ ਹோம் ਮਿਨਿਸਟਰ ਨੂੰ ਤੇ ਖਾਸ ਕਰਕੇ ਸ੍ਰੀ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਡਸ ਨੂੰ ਲਿਖ ਦੇਣਾ ਚਾਹੀਦਾ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਡਸ ਕਨਵਰਟ ਕੀਤਾ ਜਾਵੇ ਅਜੀ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਮੇਰੇ ਆਪਣੇ ਹோம் ਮਿਨਿਸਟਰ ਉਹਨਾਂ ਨੂੰ ਵੀ ਇਹਨਾਂ ਦਾ ਮੂਕੀ ਆ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ कि जिने ਆਪਣੀ ਸਜ਼ਾ ਪੂਰੀ ਕਰ ਲਈ ਹੈ ਪਰਤ ਭਾਈ ਮੈਨੂੰ ਤੁਹਾਨੂੰ ਛੱਡਣਾ ਚਾਹੀਦਾ ਹੈ ਦੇਖੋ ਮੈਂ ਪ੍ਰੈਜ਼ੀਡੈਂਟ ਅਕਾਲੀ ਦਲ ਵੀ ਐਸਜੀਪੀਸੀ ਪ੍ਰਧਾਨ ਸਾਹਿਬ ਨੇ ਸਾਰੇ ਪੰਜਾਬ ਸਮੂਹਟੀ ਸਿੱਖ ਕੌਮ ਦੀ ਭਾਵਨਾ ਅਸੀਂ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਤੇ ਮੇਰੇ ਆਪਣੇ ਹੋਮ ਮਿਨਿਸਟਰ ਉਹਨਾਂ ਨੂੰ ਵੀ ਮੇਰਾ ਬੋਕੀ ਆ ਲੋਕਾਂ ਦੀ ਭਾਵਨਾ ਹੈ ਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ਜਿਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਪਰਤ ਭਾਈ ਮੈਨੂੰ ਇਹਨੂੰ ਛੱਡਣਾ ਚਾਹੀਦਾ ਹੈ ਰਾਜੂਨਾਥ ਸਾਹਿਬ ਨੂੰ ਤੁਸੀਂ ਡੈਥ ਸੈਂਡੈਂਸ ਦਿੱਤਾ ਹੈ 30 ਸਾਲ ਹੋ ਗਏ ਕੁਝ ਕੀਤਾ ਨਹੀਂ ਕੋਈ ਸੁਪਰੀਮ ਕੋਰਟ ਕਹ ਰਿਹਾ ਕਿ ਆਦਾ ਕਾਨੂੰਨੀ ਧੱਜਿਆ ਹੈ ਸੋ ਮੈਂ ਅਪੀਲ ਕਰਦਾ ਹੋਮ ਮਿਨਿਸਟਰ ਨੂੰ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹਨਾਂ ਨੂੰ ਇਹਦੀ ਜਿਹੜੀ ਡੈਥ ਸੈਂਡੈਂਸ ਨੂੰ ਲਿਖ ਦੇਣਾ ਚਾਹੀਦਾ ਹੈ ਸੁਪਰੀਮ ਕੋਰਟ ਨੂੰ ਕਿ ਇਹਨੂੰ ਲਾਈਫ ਸੈਂਡੈਂਸ ਕਨਵਰਟ ਕੀਤਾ ਜਾਏ ਇੱਕ 로ਸ਼ ਪੰਜਾਬ ਦੇ ਨਾਂ ਤੇ ਅੱਜਕੱਲ੍ਹ ਪੰਜਾਬ ਸਰਕਾਰ ਨੂੰ ਟਰਾਂਸਫਾਰਮਰ ਦੇ ਉੱਤੇ ਕੱਟ ਰਹੀ ਦਿੱਤੀ ਜਾ ਰਹੀ ਹੈ ਉਹ ਦਾਇਕਾ ਵਾਲਾ ਮੰਤਰੀ ਮੈਂ ਇਹਨਾਂ ਦੇ ਹੈਰਾਨ ਹੈ ਰੋਸ਼ਨ ਪੰਜਾਬ ਇਹ 24 ਘੰਟੇ ਬਿਜਲੀ ਉਹ ਤਾਂ 10 ਸਾਲ ਪਹਿਲੇ ਅਸੀਂ ਕਰਦਾ ਸੀ ਨਾਲੇ ਇੱਕ ਹੋਰ ਗੱਲ ਦੱਸੋ ਇਹਦੇ 24 ਘੰਟੇ ਬਿਜਲੀ ਦੇ ਰਿਆ ਮੈਨੂੰ ਪਿਛਲੇ 10 ਸਾਲਾਂ ਚ ਇੱਕ ਵੀ ਨਵਾਂ ਥਰਮਲ ਪਲਾਂਟ ਸੋਲਰ ਪਲਾਂਟ ਕੋਈ ਲੱਗਿਆ ਦਿਖਾ ਦਿਓ ਸਾਰੇ ਹੀ ਅਸੀਂ ਲਾਏ ਸੀ ਉਹਦਾ ਸੁੱਖ ਭੋਗ ਰਹੇ ਆ ਦੇਸ ਹੀ ਨਾਲ ਲਾਉਂਦੇ ਅੱਜ ਕਿੰਨਾ ਬੁਰਾ ਹਾਲ ਹੋਣਾ ਸੀ ਅਸੀਂ ਇੰਨਾ ਸਰਪਲਸ ਲਾਇਆ ਸੀ ਉਦੋਂ ਘੱਟ ਤੋਂ ਘੱਟ 30 40% ਐਕਸਟਰਾ ਸੀ ਜਿਹਦੇ ਕਰਕੇ ਆ 10 ਸਾਲ ਡਿਮਾਂਡ ਵਧ ਗਈ ਫਿਰ ਵੀ ਆਪਣੇ ਕੋਲ ਬਿਜਲੀ ਹੈ ਸਾਡਾ ਧੰਨਵਾਦ ਕਰਨਾ ਚਾਹੀਦਾ ਅਕਾਲੀ ਦਲ ਸਰ ਰੀਹੈਬਿਟੇਸ਼ਨ ਵੀ ਲਗਾਤਾਰ ਤੁਸੀਂ ਵੀ ਤੁਹਾਡੀ ਟੀਮ ਵੀ ਕੰਮ ਕਰ ਰਹੀ ਕੀ ਲੱਗਦਾ ਹੁਣ ਕਿੰਨਾ ਖਲੇ ਕੰਮ ਬਕਾਇਆ ਹੈ ਹਲੇ ਵੀ ਕਾਫੀ ਕੰਮ ਬਕਾਇਆ ਹੈ ਪਾਣੀ ਥੱਲੇ ਚਲੇ ਗਿਆ ਪਰ ਉੱਤੇ ਸਿਲਟ ਲਾਗੀ ਹੈ ਤੇ ਸਿਲਟ ਦਾ ਅਸੀਂ ਸਾਰੀ ਹਲਕੇ ਦੇ ਅਸੀਂ ਡਿਲੀ ਲਾਈ ਹੈ ਕਿ ਕਿੱਥੇ ਦੇ ਟਰੈਕਟਰਾਂ ਦੀ ਲੋੜ ਹੈ ਅਸੀਂ ਉੱਥੇ ਟਰੈਕਟਰ ਭੇਜ ਰਹੇ ਹਾਂ ਤੇ ਨਾ ਬਾਕੀ ਵੀ ਦਾ ਇੰਜ਼ਾਮ ਵੀ ਕਰ ਲਿਆ ਅਸੀਂ ਗਰੀਬਾਂ ਨੂੰ ਅਸੀਂ ਜਿਹੜਾ ਹੈਗਾ ਅੱਜ ਕਨਕਰੀਨ ਦਾ ਫੈਸਲਾ ਕੀਤਾ ਸੋ ਉਹਦਾ ਵੀ ਸਾਡਾ ਮੋਰਲ ਕਲੈਕਸ਼ਨ ਹੋ ਗਈ ਹੈ ਜਿਹੜਾ ਸੀ ਜਲਦੀ ਅੱਜ ਮੀਟਿੰਗਾਂ ਜੰਦਾ ਕਡੂਰ ਸਾਹਿਬ ਹਲਕੇ ਦੇ ਜਿਹੜੇ ਐਮਐਲਏ ਆ ਉਹਨਾਂ ਨੂੰ ਹਲੇ ਤੱਕ ਪੰਜਾਬ ਸਰਕਾਰ ਵੱਲੋਂ ਸਰਪੈਂਸ਼ਨ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਸਜ਼ਾ ਹੋਈ ਹੈ ਇੱਕ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕਿਵੇਂ ਦੇਖੋ ਇਹ ਬਹੁਤ ਵੱਡੀ ਗੱਲ ਹੈ ਕਿ ਕਡੂਰ ਸਾਹਿਬ ਹਲਕਾ ਆਪਣਾ ਸਰਕਾਰ ਤੇ ਪੰਜਾਬ ਸਰਕਾਰ ਦੇ ਆ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜਬਤ ਹੋਣੀ ਆ ਜੀ ਉਹ ਜ਼ਮਾਨਤਾਂ ਜਬਤ ਤੋੜਦੇ ਜੀ ਜੀ ਥੈਂਕ ਯੂ ਥੈਂਕ ਯੂ